ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਪੜ੍ਹ ਰਹੇ ਹਾਂ ਸਾਹਿਤਮਾਲਾ ਨੌਵੀਂ ਸ਼੍ਰੇਣੀ ਦੀ ਕਿਤਾਬ ਪੰਜਾਬੀ ਕਵਿਤਾ ਤੇ ਵਾਰਤਕ। ਹੁਣ ਆਪਾਂ ਗੱਲ ਕਰਦੇ ਹਾਂ ਵਾਰਤਕ ਦੀ। ਠੀਕ ਹੈ ਜੀ, ਇਸ ਨੌਵੀਂ ਸ਼੍ਰੇਣੀ ਦੇ ਵਿੱਚ ਵਾਰਤਕ ਨੂੰ ਕੀ ਦੱਸਿਆ ਗਿਆ ਹੈ, ਵਾਰਤਕ ਕੀ ਹੁੰਦੀ ਹੈ, ਉਹਦੇ ਬਾਰੇ ਅੱਜ ਅਸੀਂ ਕਰਾਂਗੇ ਗੱਲਬਾਤ ਤੇ ਪੜ੍ਹਾਂਗੇ ਕਿ ਵਾਰਤਕ ਜਿਹੜੀ ਹੈ ਕੀ ਹੁੰਦੀ ਹੈ। ਵਾਰਤਕ ਸਾਹਿਤ ਦਾ ਉਹ ਰੂਪ ਹੈ ਜਿਸ ਵਿੱਚ ਵਿਸ਼ੇ ਵਸਤੂ ਦੀ ਪੇਸ਼ਕਾਰੀ ਸਮੇਂ ਪ੍ਰਮੁੱਖਤਾ ਤਰਕ ਜਾਂ ਦਲੀਲ ਨੂੰ ਦਿੱਤੀ ਜਾਂਦੀ ਹੈ। ਕੀ ਦਿੱਤੀ ਜਾਂਦੀ ਹੈ? ਜਿਹੜੀ ਪ੍ਰਮੁੱਖਤਾ ਹੈ, ਤਰਕ ਅਤੇ ਦਲੀਲ ਨੂੰ ਦਿੱਤੀ ਜਾਂਦੀ ਹੈ। ਮਿਸਾਲ ਵਜੋਂ ਇੱਕ ਵਿਸ਼ਾ ਹੈ ਮਜ਼ਦੂਰ ਦੀ ਜ਼ਿੰਦਗੀ। ਇਸ ਵਿਸ਼ੇ ਬਾਰੇ ਕਵਿਤਾ, ਕਹਾਣੀ, ਨਾਵਲ, ਨਾਟਕ, ਵਾਰਤਕ ਆਦਿ ਸਭ ਰੂਪਾਂ ਵਿੱਚ ਲਿਖਿਆ ਜਾ ਸਕਦਾ ਹੈ। ਇਸ ਵਿਸ਼ੇ ਬਾਰੇ ਕਵਿਤਾ ਲਿਖਣ ਸਮੇਂ ਮਜ਼ਦੂਰ ਦੀ ਜ਼ਿੰਦਗੀ ਦਾ ਕੋਈ ਇੱਕ ਤੀਬਰ ਪਲ, ਜਿਹੜੀ ਕਵਿਤਾ ਹੈ ਇਹੋ ਇੱਕ ਪਲ ਬਾਰੇ ਲਿਖੀ ਜਾ ਸਕਦੀ ਹੈ, ਜਿਹੜੀ ਉਸਦੀ ਖੁਸ਼ੀ, ਉਦਾਸੀ, ਗੁੱਸਾ, ਉਪਰਾਮਤਾ, ਪਿਆਰ, ਨਫ਼ਰਤ ਕੋਈ ਵੀ ਹੋ ਸਕਦੀ ਹੈ। ਠੀਕ ਹੈ, ਇੱਕ ਤੀਬਰ ਪਲ, ਇੱਕ ਸਮੇਂ ਦਾ ਜਿਹੜਾ ਸਮੇਂ ਦਾ ਇੱਕ ਉਹਨਾਂ ਨੂੰ ਪਲ ਕਹਿੰਦੇ ਨੇ, ਕੋਈ ਵੀ ਉਸ ਕਵਿਤਾ ਦਾ ਵਸਤੂ ਬਣੇਗਾ ਇੱਕ ਪਲ, ਜਿਹੜਾ ਇੱਕ ਪਲ ਹੈ। ਠੀਕ ਹੈ ਜੀ, ਉਹਦੀ ਜ਼ਿੰਦਗੀ ਦਾ ਇੱਕ ਪਲ, ਅਤੇ ਉਹ ਵੀ ਲੇਖਕ ਦੇ ਅਨੁਭਵ ਦੀ ਪੱਧਰ 'ਤੇ, ਲੇਖਕ ਦੇ ਜੋ ਉਹਨੇ ਅਨੁਭਵ ਕੀਤਾ ਉਹਦੇ ਅਕੋਰਡਿੰਗ ਹੀ, ਉਹਦੇ ਮੁਤਾਬਕ ਜਿਹੜਾ ਉਹ ਇੱਕ ਪਲ ਜਦੋਂ ਆਪਾਂ ਦੇਖ ਕੇ ਲੰਘ ਰਿਹਾ ਵੀ ਸਖਤ ਮਿਹਨਤ ਕਰ ਰਿਹਾ ਹੈ ਨਾ ਮਜ਼ਦੂਰ, ਜਾਂ ਇੱਕ ਮਤਲਬ ਕਿ ਪੂਰੀ ਗਰਮੀ ਦੇ ਵਿੱਚ ਮਿਹਨਤ ਕਰ ਰਿਹਾ ਹੈ ਜਾਂ ਪੂਰੀ ਸਰਦੀ ਦੇ ਵਿੱਚ ਮਿਹਨਤ ਕਰ ਰਿਹਾ, ਉਹ ਜਿਹੜਾ ਇੱਕ ਪਲ ਹੈ ਇੱਕ ਲੇਖਕ ਨੂੰ ਜਾਂ ਕਵੀ ਨੂੰ ਝੰਜੋੜਦਾ ਹੈ, ਉਹਦੇ ਉੱਤੇ ਉਹ ਕਵਿਤਾ ਲਿਖ ਦਿੰਦਾ ਹੈ। ਕਹਾਣੀ ਵਿੱਚ ਉਸਦੀ ਜ਼ਿੰਦਗੀ ਦਾ ਕੋਈ ਇੱਕ ਪਹਿਲੂ, ਜਿਹੜੀ ਕਹਾਣੀ ਹੈ ਉਹਦੀ ਜ਼ਿੰਦਗੀ ਦਾ ਇੱਕ ਪਹਿਲੂ ਜਾਂ ਘਟਨਾ ਹੋ ਸਕਦੀ ਹੈ, ਅਤੇ ਨਾਵਲ ਵਿੱਚ ਉਸਦੀ ਸਮੁੱਚੀ ਜ਼ਿੰਦਗੀ ਅਤੇ ਆਲੇ ਦੁਆਲੇ ਦਾ ਸਾਰਾ ਸਮਾਜਿਕ ਪ੍ਰਸੰਗ ਜਿਸ ਵਿੱਚ ਉਹ ਰਹਿੰਦਾ ਹੈ। ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਹੁਣ ਇਹ ਚੀਜ਼ ਸਾਨੂੰ ਸਮਝ ਲੱਗ ਗਈ ਕਿ ਜਿਹੜੀ ਕਵਿਤਾ ਹੈ ਉਹ ਇੱਕ ਪਲ ਬਾਰੇ ਲਿਖੀ ਜਾਂਦੀ ਹੈ, ਠੀਕ ਹੈ ਜੀ। ਜਿਹੜਾ ਹੀ ਇੱਕ ਕਹਾਣੀ ਹੋ ਗਈ, ਕਹਾਣੀ ਜਿਹੜੀ ਹੈ ਉਹ ਕੀ ਹੋਣੀ, ਇੱਕ ਪਹਿਲੂ ਜਾਂ ਇੱਕ ਘਟਨਾ ਹੋ ਸਕਦੀ ਹੈ ਜ਼ਿੰਦਗੀ ਦੀ। ਨਾਵਲ ਜਿਹੜਾ ਉਹਦੀ ਪੂਰੀ ਜ਼ਿੰਦਗੀ ਬਾਰੇ ਹੋ ਸਕਦਾ ਅਤੇ ਉਸ ਸਮਾਜ ਬਾਰੇ ਜਿਹਦੇ ਵਿੱਚ ਉਹ ਰਹਿੰਦਾ ਹੈ। ਇੰਝ ਹੀ ਉਸਦੀ ਜ਼ਿੰਦਗੀ ਦਾ ਚਿੱਤਰਣ ਨਾਟਕ ਦੇ ਰੂਪ ਵਿੱਚ ਕਰਨ ਵੇਲੇ ਕੇਵਲ ਉਹ ਪੱਖ ਹੀ ਨਾਟਕਕਾਰ ਦੀ ਪਕੜ ਵਿੱਚ ਆਉਣਗੇ ਜਿਨ੍ਹਾਂ ਵਿੱਚ ਨਾਟਕੀਅਤ ਹੋਵੇਗੀ, ਅਰਥਾਤ ਕੁਝ ਚੋਣਵੇਂ ਪਹਿਲੂ ਜਿਨ੍ਹਾਂ ਨੂੰ ਮੰਚ ਉੱਤੇ ਦਰਸਾਇਆ ਜਾ ਸਕਣਾ ਸੰਭਵ ਹੋਵੇ। ਉਸੇ ਤਰ੍ਹਾਂ ਜਿਹੜਾ ਨਾਟਕ ਹੈ, ਨਾਟਕ ਕੀ ਹੈ, ਸਿਰਫ ਉਹਨਾਂ ਘਟਨਾਵਾਂ ਨੂੰ ਹੀ ਲਿਆ ਜਾ ਸਕਦਾ ਜਿਨ੍ਹਾਂ ਨੂੰ ਰੰਗਮੰਚ ਦੇ ਉੱਪਰ ਪੇਸ਼ ਕੀਤਾ ਜਾਵੇ। ਇਹਨਾਂ ਸਾਰੀਆਂ ਹੀ ਵੰਨਗੀਆਂ ਦੀ ਇੱਕ ਸੀਮਾ ਹੈ ਅਤੇ ਸਾਰੀਆਂ ਹੀ ਵੰਨਗੀਆਂ ਵਿੱਚੋਂ ਮਜ਼ਦੂਰ ਦੀ ਜ਼ਿੰਦਗੀ ਦਾ ਜੋ ਚਿੱਤਰ ਉੱਭਰ ਕੇ ਆਵੇਗਾ, ਉਹ ਨਾਵਲ ਨੂੰ ਛੱਡ ਕੇ ਬਾਕੀ ਵੰਨਗੀਆਂ ਵਿੱਚ ਅਧੂਰਾ ਹੋਵੇਗਾ। ਸਿਰਫ ਨਾਵਲ ਹੀ ਇੱਕ ਪੂਰੇ ਮਤਲਬ ਕਿ ਮਜ਼ਦੂਰ ਦੀ, ਜਿਵੇਂ ਆਪਾਂ ਇਹਨਾਂ ਨੂੰ ਮਜ਼ਦੂਰ ਉਦਾਹਰਨ ਦਿੱਤੀ ਹੈ, ਉਹਦੀ ਜ਼ਿੰਦਗੀ ਬਾਰੇ ਦੱਸ ਸਕੇਗਾ, ਕਿਉਂਕਿ ਉਹਦੇ ਮਨ ਦੀ ਦਸ਼ਾ, ਉਹਦੇ ਆਲੇ ਦੁਆਲੇ ਦੀ ਵਿਚਰਨ ਦੀ ਦਸ਼ਾ। ਬਟ ਕੀ ਹੈ, ਨਾਵਲ ਬਹੁਤ ਲੰਬਾ ਹੁੰਦਾ। ਉਸ ਤੋਂ ਬਿਨਾਂ ਚਾਹੇ ਨਾਟਕ ਹੈ, ਚਾਹੇ ਕਹਾਣੀ ਹੈ, ਚਾਹੇ ਕਵਿਤਾ ਹੈ, ਉਹ ਜਿਹੜੀਆਂ ਓਨੀ ਉਹਦੀ ਜ਼ਿੰਦਗੀ ਬਾਰੇ ਸੰਖੇਪ ਦੇ ਵਿੱਚ ਹੀ ਦੱਸ ਸਕਣਗੀਆਂ, ਉਹਦਾ ਵਰਣਨ ਨਹੀਂ ਹੋ ਸਕੇਗਾ। ਠੀਕ ਹੈ ਜੀ, ਵਿਸਥਾਰ ਦੇ ਵਿੱਚ ਕੁਛ ਵੀ ਉਹਦਾ ਸੰਭਵ ਨਹੀਂ ਹੋਵੇਗਾ। ਅਧੂਰਾ ਇਸ ਕਾਰਨ ਕਿ ਇਹਨਾਂ ਰੂਪਾਂ ਵਿੱਚ ਮਜ਼ਦੂਰ ਦੀ ਜ਼ਿੰਦਗੀ ਦਾ ਇੱਕ ਪਲ ਪਲ ਕਵਿਤਾ ਵਿੱਚ ਲਿਆ ਜਾਊਗਾ, ਪਹਿਲੂ ਕਹਾਣੀ ਦੇ ਵਿੱਚ ਘਟਨਾ ਜਾਂ ਕੁਝ ਚੋਣਵੀਆਂ ਘਟਨਾਵਾਂ ਹੀ ਸਮੋਈਆਂ ਜਾ ਸਕਦੀਆਂ ਹਨ, ਜਦਕਿ ਨਾਵਲ ਵਿੱਚ ਇਸ ਦਾ ਪੂਰਾ ਚਿੱਤਰ ਉੱਘੜ ਕੇ ਆ ਸਕਦਾ ਹੈ। ਨਾਵਲ ਵਾਂਗ ਹੀ ਉਸਦੀ ਜ਼ਿੰਦਗੀ ਦਾ ਪੂਰਾ ਚਿੱਤਰ ਉੱਘੜਨ ਲਈ ਦੂਜਾ ਸਫਲ ਮਾਧਿਅਮ ਹੈ ਵਾਰਤਕ। ਨਾਵਲ ਦੇ ਮਤਲਬ ਕਿ ਬਰੋਬਰ ਹੀ ਹੈ ਵਾਰਤਕ, ਜਿਹਦੇ ਵਿੱਚ ਅਸੀਂ ਸਾਰਾ ਹੀ ਲਿਖ ਸਕਦੇ ਹਾਂ ਉਸ ਮਜ਼ਦੂਰ ਬਾਰੇ। ਜੋ ਕੁਝ ਨਾਵਲਕਾਰ 200-300 ਸਫ਼ਿਆਂ ਦੇ ਨਾਵਲ ਵਿੱਚ ਉਭਾਰੇਗਾ, ਉਹ ਵਾਰਤਕ ਲੇਖਕ 10-15 ਸਫ਼ਿਆਂ ਵਿੱਚ ਹੀ ਦੱਸ ਸਕਦਾ ਹੈ। ਮਤਲਬ ਕਿ ਇਹਦੇ ਵਿੱਚ ਵੀ ਜਿਹੜਾ ਲੇਖਕ ਹੈ ਨਾ, ਵਾਰਤਕ ਲੇਖਕ ਹੈ, ਉਹ ਪੂਰਾ ਪਰਫੈਕਟ ਹੋਣਾ ਚਾਹੀਦਾ, ਜਿਹੜਾ ਕਿ ਉਸ ਪੂਰੀ 200-300 ਸਫ਼ਿਆਂ ਦੀ ਨਾਵਲ ਨੂੰ, ਨਾਵਲ ਦੀ ਕਹਾਣੀ ਨੂੰ 10-15 ਜਿਹੜਾ ਸਫ਼ਿਆਂ ਦੇ ਵਿੱਚ ਨਿਬੇੜ ਸਕੇਗਾ।
ਇਸ ਦਾ ਅਰਥ ਇਹ ਉੱਕਾ ਨਹੀਂ ਕਿ ਨਾਵਲਕਾਰ ਦੇ 200-300 ਸਫ਼ੇ ਫਜ਼ੂਲ ਹਨ। ਇਹਦਾ ਮਤਲਬ ਇਹ ਬਿਲਕੁਲ ਵੀ ਨਹੀਂ ਹੈਗਾ ਕਿ ਉਹਦੇ ਜਿਹੜੇ ਨਾਵਲ ਦੇ ਜਿਹੜੇ ਦੋ ਤਿੰਨ ਸਫ਼ੇ ਨੇ, ਉਹ ਫਾਲਤੂ ਲਿਖੇ ਹੋਏ ਨੇ। ਸਗੋਂ ਇਸ ਤੋਂ ਉਲਟ ਇਹ ਹੈ ਕਿ ਨਾਵਲ ਮਾਧਿਅਮ ਹੀ ਅਜਿਹਾ ਹੈ ਜਿਸ ਵਿੱਚ ਨਾਵਲਕਾਰ ਨੂੰ ਜ਼ਿੰਦਗੀ ਵਿੱਚ ਵਾਪਰਦੇ, ਵਾਪਰ ਗਏ, ਵਾਪਰਨ ਵਾਲੇ ਨੂੰ ਹੁੰਦਾ ਹੋਇਆ ਜਾਂ ਹੋਣ ਵਾਲਾ ਕਰਕੇ ਦਿਖਾਉਣਾ ਹੁੰਦਾ ਹੈ ਅਤੇ ਵਾਰਤਕਾਰ ਨੇ ਇਹ ਸਭ ਕੁਝ ਦੱਸਣਾ ਹੁੰਦਾ ਹੈ। ਉਹਨਾਂ ਨੇ ਇੱਕ ਜੇ ਹੁਣ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਾਵਲਕਾਰ ਸਹੀ ਨਹੀਂ ਲਿਖਦੇ ਜਾਂ ਵਾਰਤਕ ਲੇਖਕ ਜਿਹੜਾ ਵਾਰਤਾਕਾਰ ਹੈ ਉਹ ਵਧੀਆ ਤਰੀਕੇ ਨਾਲ ਆ, ਪਰ ਨਾਵਲ ਦੇ ਵਿੱਚ ਕੀ ਚੀਜ਼ਾਂ ਹੁੰਦੀਆਂ ਨੇ ਵੀ ਉਹਦੇ ਨਾਲ ਕੀ ਵਾਪਰਿਆ, ਕੀ ਵਾਪਰਨ ਵਾਲਾ ਹੈ ਨਾ, ਕੀ ਉਸ ਸਮੇਂ ਮਤਲਬ ਭੂਤਕਾਲ ਵਾਲੇ, ਭਵਿੱਖ ਵਾਲੇ ਬਾਰੇ ਅਤੇ ਵਰਤਮਾਨ ਬਾਰੇ, ਹੈ ਨਾ, ਉਹ ਸਾਰਾ ਕੁਛ ਨਾਵਲਕਾਰ ਨੂੰ ਦਿਖਾਉਣਾ ਪੈਂਦਾ ਵੀ ਪਿੱਛੇ ਕੀ ਹੋਇਆ ਸੀ, ਕਿਹੜੀ ਘਟਨਾ ਕਿਹੜੀ ਨਾਲ ਜੁੜੀ ਹੋਈ ਹੈ, ਜਾਂ ਹੁਣ ਪ੍ਰੈਜੈਂਟ ਦੇ ਵਿੱਚ, ਵਰਤਮਾਨ ਦੇ ਵਿੱਚ ਕੀ ਚੱਲ ਰਿਹਾ ਜਾਂ ਭਵਿੱਖ ਦੇ ਵਿੱਚ ਕੀ ਹੋਊਗਾ। ਉਹ ਸਾਰੀ ਜਿਹੜੀ ਚੀਜ਼ ਹੈ ਉਹ ਨਾਵਲਕਾਰ ਨੂੰ ਦਿਖਾਉਣੀ ਹੁੰਦੀ ਹੈ। ਵਾਰਤਕਾਰ ਕੀ ਹੁੰਦਾ? ਵਾਰਤਕ ਮਤਲਬ ਉਹ ਦੱਸ ਰਿਹਾ ਹੁੰਦਾ, ਠੀਕ ਹੈ, ਥਰਡ ਪਰਸਨ ਹੋ ਗਿਆ। ਜਿਵੇਂ ਇੱਕ ਸੀਨ ਸਾਹਮਣੇ ਚੱਲ ਰਿਹਾ, ਉਹ ਦੱਸ ਰਿਹਾ। ਕੋਈ ਫਿਲਮ ਆਪਾਂ ਚੱਲ ਰਿਹਾ, ਆਪਾਂ ਦੂਸਰੇ ਨੂੰ ਬੋਲ ਕੇ ਸੁਣਾ ਰਹੇ ਹਾਂ ਕਿ ਹੁਣ ਆਹ ਹੋ ਰਿਹਾ ਹੈ, ਇਹ ਕਰ ਰਿਹਾ, ਇਹਨੇ ਆਹ ਕੀਤਾ, ਉਹਦੇ ਪਿਤਾ ਨੇ ਇਹ ਕਿਹਾ। ਮਤਲਬ ਇੱਕ ਇੱਕ ਜਾਣਾ ਉਹਨੂੰ ਬੋਲ ਕੇ ਦੱਸ ਰਿਹਾ ਹੁੰਦਾ ਹੈ। ਦੱਸਣ ਅਤੇ ਵਾਪਰਦਾ ਦਰਸਾਉਣ ਵਿੱਚ ਹੀ ਇਹ ਭੇਦ ਹੈ ਕਿ ਇੱਕੋ ਗੱਲ ਜਿਹੜੀ ਇੱਕ ਮਾਧਿਅਮ ਵਿੱਚ 300 ਸਫ਼ਿਆਂ ਵਿੱਚ ਸਮੇਟੀ ਜਾਂਦੀ, ਉਹ ਗੱਲ ਦੂਜੇ ਮਾਧਿਅਮ ਵਿੱਚ 15 ਸਫ਼ਿਆਂ ਵਿੱਚ ਸਮੇਟੀ ਜਾਊਗੀ। ਠੀਕ ਹੈ, ਕੋਈ ਵੀ ਘਟਨਾ ਹੈਗੀ ਆਪਾਂ ਲਈਏ, ਜਿਵੇਂ ਕਲਾਸ ਰੂਮ ਦਾ ਹੀ ਆਪਾਂ ਲੈ ਲਈਏ, ਕਲਾਸ ਦੇ ਵਿੱਚ ਵਿਦਿਆਰਥੀ ਪੜ੍ਹ ਰਹੇ ਨੇ ਅਤੇ ਟੀਚਰ ਪੜ੍ਹਾ ਰਿਹਾ ਹੈ ਨਾ, ਕੋਈ ਸ਼ਰਾਰਤਾਂ ਕਰ ਰਿਹਾ, ਕੋਈ ਪੜ੍ਹ ਰਿਹਾ, ਜਾਂ ਇਸ ਤਰ੍ਹਾਂ ਦਾ ਸੀਨ ਹੋ ਗਿਆ। ਉਹਨੂੰ ਜਦੋਂ ਅਸੀਂ ਦੱਸਣਾ ਤਾਂ ਆਪਾਂ ਇਹ ਕਹਾਂਗੇ ਵੀ ਕਲਾਸਰੂਮ, ਇੱਕ ਪਰਸਨ ਹੀ ਕਹਿ ਰਿਹਾ ਵੀ ਕਲਾਸਰੂਮ 'ਚ ਵਿਦਿਆਰਥੀ ਬੈਠੇ ਹਨ, ਅਧਿਆਪਕ ਪੜ੍ਹਾ ਰਿਹਾ ਹੈ, ਬਲੈਕ ਬੋਰਡ 'ਤੇ ਲਿਖ ਰਿਹਾ ਹੈ, ਬੱਚੇ ਲਿਖ ਰਹੇ ਨੇ, ਉਹੀ ਦੱਸ ਦੂਗਾ। ਪਰ ਜਦੋਂ ਉਸਦਾ ਮਤਲਬ ਉਸਨੂੰ ਵਿੱਚ ਵੜ ਕੇ ਦੱਸਣਾ ਜਾਂ ਉਹਦੇ ਬਾਰੇ ਡੀਪਲੀ ਦੱਸਣਾ ਕਿ ਇੱਕ ਵਿਦਿਆਰਥੀ ਨੇ ਕਿਹਾ, ਹੈ ਨਾ, ਮੈਂ ਬੋਲਿਆ, ਮੈਡਮ ਨੇ ਬੋਲਿਆ, ਜਾਂ ਉਹਨੇ ਅਧਿਆਪਕ ਨੂੰ ਕਿਹਾ ਕਿ ਸਰ ਇਹ ਸਾਨੂੰ ਦੱਸੋ, ਸਮਝਾਓ, ਤਾਂ ਅਧਿਆਪਕ ਨੇ ਇਹ ਕਿਹਾ। ਉਹ ਚੀਜ਼ਾਂ ਜਿਹੜੀ ਇੱਕ ਨਾਵਲ ਦੇ ਰੂਪ ਵਿੱਚ, ਇੱਕ ਨਾਟਕੀ ਦੇ ਰੂਪ ਵਿੱਚ ਆਪਾਂ ਦੱਸ ਸਕਦੇ ਹਾਂ। ਉਹ ਇਸ ਕਰਕੇ ਜਿਹੜਾ ਨਾਵਲ ਹੈ ਉਹ 300-400 ਸਫ਼ਿਆਂ ਤੱਕ ਸੀਮਿਤ ਵਿਸਥਾਰ ਵਿੱਚ ਚਲਾ ਜਾਂਦਾ।
ਵਾਰਤਕ ਹੈ ਜਿਹੜੀ ਉਹ 15 ਸਫ਼ਿਆਂ ਵਿੱਚ ਸਿਮਟ ਜਾਂਦੀ ਹੈ। ਇੱਥੇ ਇੱਕ ਦਿਲਚਸਪ ਅਤੇ ਠੋਸ ਉਦਾਹਰਨ ਦੇਣੀ ਹੋਵੇਗੀ। ਦੋ ਵਾਕ ਹਨ। ਇੱਕ ਆਦਮੀ ਸਵੇਰੇ ਘਰੋਂ ਤਿਆਰ ਹੋ ਕੇ 9 ਵਜੇ ਦਫ਼ਤਰ ਗਿਆ। ਉਦਾਹਰਨ ਦੇ ਰਹੇ ਨੇ। ਦਿਨ ਭਰ ਦਫ਼ਤਰੀ ਕੰਮ ਕਰਕੇ ਉਹ 5 ਵਜੇ ਆਪਣੇ ਘਰ ਪਰਤ ਆਇਆ। ਇਹਨਾਂ ਦੋਹਾਂ ਵਾਕਾਂ ਵਿੱਚੋਂ ਉਹ ਆਦਮੀ ਦੇ ਤਿਆਰ ਹੋਣ, ਦਫ਼ਤਰ ਜਾ ਕੇ ਕੰਮ ਕਰਨ ਅਤੇ ਪਰਤ ਆਉਣ ਦਾ ਪਤਾ ਲੱਗ ਜਾਂਦਾ ਹੈ। ਪਰ ਸੋਚੋ ਕਿ ਸਵੇਰੇ ਤਿਆਰ ਹੋਣ ਤੋਂ ਲੈ ਕੇ 9-10 ਘੰਟੇ ਦਾ ਸਾਰਾ ਕੰਮ ਉਸਨੂੰ ਜੋ ਕੁਝ ਉਸ ਨੇ ਇਸ ਸਮੇਂ ਵਿੱਚ ਕੀਤਾ, ਕਰਦਿਆਂ ਦਿਖਾਇਆ ਜਾਵੇ ਤਾਂ ਕਿੰਨੇ ਸਫ਼ੇ ਲਿਖਣੇ ਪੈਣਗੇ, ਹੈ ਨਾ? ਉਹੀ ਜਿਵੇਂ ਮੈਂ ਕਲਾਸਰੂਮ ਦਾ ਦ੍ਰਿਸ਼ ਦੱਸਿਆ ਤੁਹਾਨੂੰ ਪਹਿਲਾਂ ਹੀ। ਬਸ ਵਾਪਰਦਾ ਦਰਸਾਉਣ ਅਤੇ ਦੱਸਣ ਵਿੱਚ ਇਹੋ ਫਰਕ ਹੁੰਦਾ ਹੈ। ਇੰਜ ਵਾਪਰਦਾ ਦਰਸਾਉਣ ਤੇ ਦੱਸਣ ਦੇ ਮਾਧਿਅਮ ਵਿੱਚ ਵੀ ਫਰਕ ਪੈਂਦਾ ਹੈ। ਕਹਾਣੀ, ਨਾਵਲ, ਨਾਟਕ ਬਹੁਤਾ ਕਰਕੇ ਵਾਪਰਦਾ ਦਰਸਾਉਣ ਦੇ ਮਾਧਿਅਮ ਹਨ ਅਤੇ ਵਾਰਤਕ ਵਾਪਰੇ ਹੋਏ ਜਾਂ ਵਾਪਰਨ ਵਾਲੇ ਨੂੰ ਦੱਸਣ ਦਾ ਮਾਧਿਅਮ ਹੈ। ਦਰਸਾਉਣ ਵਿੱਚ ਦਲੀਲ ਦੀ ਥਾਂ ਘੱਟ ਹੁੰਦੀ ਹੈ, ਦੱਸਣ ਵਿੱਚ ਦਲੀਲ ਹੀ ਮੁੱਖ ਹੁੰਦੀ ਹੈ। ਇਸੇ ਕਰਕੇ ਵਾਰਤਕ ਦਾ ਧੁਰਾ ਦਲੀਲ ਹੁੰਦੀ ਹੈ। ਦਲੀਲ ਤੋਂ ਭਾਵ ਇਹ ਨਹੀਂ ਲਿਆ ਜਾਣਾ ਚਾਹੀਦਾ ਕਿ ਵਾਰਤਕ ਵਿੱਚ ਨਿਰੋਲ ਦਲੀਲ ਹੀ ਹੁੰਦੀ ਹੈ। ਸਾਹਿਤਕ ਵਾਰਤਕ ਵਿੱਚ ਦਲੀਲ ਦੇ ਨਾਲ ਨਾਲ ਦਰਸਾਉਣ ਦੇ ਮਾਧਿਅਮ ਦੇ ਅੰਸ਼ ਵੀ ਹੁੰਦੇ ਹਨ। ਕੁਛ ਮਤਲਬ ਉਹਨਾਂ ਨੂੰ ਜਿਹੜੇ ਪਲ ਹੁੰਦੇ ਹਨ, ਉਹਨਾਂ ਨੂੰ ਥੋੜ੍ਹਾ ਐਕਸਪਲੇਨ ਵੀ ਕੀਤਾ ਜਾਂਦਾ। ਇਸੇ ਕਰਕੇ ਵਾਰਤਕ ਵਿੱਚ ਕਹਾਣੀ, ਨਾਟਕੀਅਤ ਆਦਿ ਦੇ ਗੁਣ ਵੀ ਹੁੰਦੇ ਹਨ। ਹੁਣ ਤੱਕ ਵਧੇਰੇ ਆਲੋਚਕਾਂ ਨੇ ਨਿਬੰਧ ਨੂੰ ਵਾਰਤਕ ਦਾ ਵਿਸ਼ੇਸ਼ ਰੂਪ ਮੰਨਿਆ ਹੈ। ਇਹ ਕਈ ਪ੍ਰਕਾਰ ਦਾ ਹੋ ਸਕਦਾ ਹੈ: ਵਰਣਨਾਤਮਕ, ਕਥਾਤਮਕ, ਭਾਵਾਤਮਕ, ਵਿਚਾਰਾਤਮਕ ਅਤੇ ਆਲੋਚਨਾਤਮਕ। ਇੰਨੇ ਪੱਖ ਹੁੰਦੇ ਨੇ ਜੀ ਇਹਦੇ, ਹੈ ਨਾ? ਵਰਣਨਾਤਮਕ ਕਥਾ ਦੇ ਹਿਸਾਬ ਨਾਲ, ਭਾਵਾਤਮਕ, ਵਿਚਾਰਾਤਮਕ ਅਤੇ ਆਲੋਚਨਾਤਮਕ। ਇਸ ਤੋਂ ਇਲਾਵਾ ਜੀਵਨੀ, ਸਫ਼ਰਨਾਮਾ, ਰੇਖਾ ਚਿੱਤਰ, ਡਾਇਰੀ, ਰਿਪੋਰਤਾਜ ਆਦਿ ਨੂੰ ਵੀ ਵਾਰਤਕ ਦੀਆਂ ਰਚਨਾਵਾਂ ਮੰਨਿਆ ਗਿਆ ਹੈ। ਹੱਥਲੇ ਸੰਗ੍ਰਹਿ ਵਿੱਚ ਵਾਰਤਕ ਦੀਆਂ ਇਹਨਾਂ ਵੰਨਗੀਆਂ ਦੇ ਆਧਾਰਿਤ ਨਿਬੰਧ ਸੰਕਲਿਤ ਕੀਤੇ ਗਏ ਹਨ। ਠੀਕ ਹੈ ਜੀ, ਇਹ ਅਸੀਂ ਪੜ੍ਹਿਆ ਹੈ ਸਮੁੱਚੇ ਵਿੱਚ ਵੀ ਵਾਰਤਕ ਹੁੰਦੀ ਕੀ ਹੈ, ਵਾਰਤਕ ਭਾਗ। ਇਹ ਭੂਮਿਕਾ ਸੀ ਜਿਹੜੀ ਨੌਵੀਂ ਕਲਾਸ ਦੀ ਪੁਸਤਕ ਆਪਾਂ ਲਈ ਹੈ, ਉਹਦੇ ਵਿੱਚੋਂ ਲਈ ਗਈ ਹੈ। ਠੀਕ ਹੈ ਜੀ, ਅੱਗੇ ਅਸੀਂ ਪੜ੍ਹਾਂਗੇ ਪੰਜਾਬੀ ਦੀ ਵਾਰਤਕ ਕਿਵੇਂ ਹੋਵੇਗੀ।
ਤਾਂ ਤੁਹਾਨੂੰ ਇਹ ਉਪਰਾਲਾ ਕਿਵੇਂ ਲੱਗਿਆ ਕਿ ਆਪਾਂ ਇੰਨੀ ਮਤਲਬ ਡੂੰਘਾਈ ਤੋਂ, ਗਹਿਰਾਈ ਤੋਂ ਪੜ੍ਹਦੇ ਹਾਂ, ਤਾਂ ਜੋ ਚੀਜ਼ਾਂ ਹਨ ਆਪਾਂ ਦੱਸ ਸਕਦੇ ਹਾਂ, ਐਕਸਪਲੇਨ ਕਰ ਸਕਦੇ ਹਾਂ, ਆਪਾਂ ਉਹਦੀ ਵਿਆਖਿਆ ਕਰਕੇ ਤੁਹਾਨੂੰ ਦੱਸਦੇ ਹਾਂ ਜ਼ਰੂਰ, ਜਿੰਨਾ ਸਾਨੂੰ ਪਤਾ ਹੁੰਦਾ ਹੈ ਨਾ। ਜੇ ਤੁਹਾਨੂੰ ਇਹ ਚੀਜ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜਿਨ੍ਹਾਂ ਨੂੰ ਲੱਗਦਾ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ ਜਾਂ ਦੂਸਰੇ ਤੁਹਾਡੇ ਸਾਥੀਆਂ ਨੂੰ ਫਾਇਦਾ ਹੋਣਾ ਹੋਵੇਗਾ, ਤਾਂ ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਭੇਜਿਓ ਅਤੇ ਸਬਸਕ੍ਰਾਈਬ ਕਰਾਇਓ। ਧੰਨਵਾਦ ਜੀ।